ਬਾਕੀ ਬਾਬਿਓ ਚੱਲ ਪਏ ਫਿਰ ਆਪਾਂ ਆਪਣੇ ਕੰਮ ਤੇ। ਸਾਹਮਣੇ ਲੱਗਾ ਹੋਇਆ ਚੰਡੀਗੜ੍ਹ ਵਾਲਾ ਬੋਰਡ, ਚੰਡੀਗੜ੍ਹ ਜਾ ਸਕਦੇ ਤੁਸੀਂ ਜੀ ਸਵੇਰੇ ਸਵੇਰੇ ਜਿੰਨੇ ਜਾਣਾ ਹੋਵੇ ਤੇ। ਆ ਪਿੱਛੇ ਇੱਕ ਗੱਡੀਆਂ ਵਾਲੇ ਬੜਾ ਤੰਗ ਕਰਦੇ ਨੇ, ਆਟੋ ਹਾਰਨ ਬੜੇ ਮਾਰਦੇ ਨੇ, ਪਤਾ ਨਹੀਂ ਜਿੱਦਾਂ ਕਿ ਉਡਾ ਕੇ ਨਹੀਂ ਲੈ ਜਾਣੀ। ਫਿਰ ਮੈਂ ਕਹਿੰਦਾ ਨਾ ਉੱਪਰੋਂ ਦੀ ਉਡਾ ਕੇ ਲੈ ਜਾਓ, ਠੀਕ ਹੈ, ਐਵੇਂ ਬਿਨਾਂ ਮਤਲਬ ਤੋਂ ਹਾਰਨ ਮਾਰੀ ਜਾਣਾ ਕਿਸੇ ਨੂੰ। ਲੇਕਿਨ ਬਾਬਿਓ ਮੈਂ ਨਹੀਂ ਕਰਦਾ। ਬਾਕੀ ਆ ਗੁਰਦੁਆਰਾ ਸਾਹਿਬ ਜੀ ਨੇ, ਗੁਰਦੁਆਰਾ ਨਾਨਕ। ਬਾਕੀ ਬਾਬਿਓ ਆ ਸਮਰਾਲਾ ਚੌਂਕ ਆ, ਇਹ ਥੱਲੇ ਹੈਗੀ ਸਰਵਿਸ ਲਾਈਨ, ਪਾਣੀ ਭਰ ਜਾਂਦਾ। ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ, ਲੁਧਿਆਣੇ ਮੀਂਹ ਪਿਆ ਨਹੀਂ ਤੇ ਲੁਧਿਆਣਾ ਡੁੱਬਿਆ ਨਹੀਂ। ਇਹ ਸਮਰਾਲਾ ਚੌਂਕ ਹੈਗਾ ਅੱਗੇ। ਆਹ ਲੱਗਾ ਲੁਧਿਆਣੇ ਦਾ ਬੋਰਡ, ਉਹ ਅੱਗੇ ਗੁਰਦੁਆਰਾ ਹੈ ਅਰਜਨ ਦੇਵ ਨਗਰ ਜੀ। ਫਿਰ ਮੈਂ ਤਾਂ ਜਾ ਕੇ ਅੱਗਿਓਂ ਮੁੜਨਾ ਜੀ, ਬੱਸ ਸਟੈਂਡ ਵਾਲੇ ਰੋਡ ਤੋਂ ਮੁੜ ਕੇ ਫਿਰ ਘੁੰਮ ਘੁੰਮ ਕੇ ਫਿਰ ਆਵਾਂਗਾ ਆਪਣੇ ਬੱਚੇ ਵਾਲੇ ਸਟਾਪ ਤੇ, ਫਿਰ ਉੱਥੋਂ ਆਪਣਾ ਕੰਮ ਹੋ ਜਾਏਗਾ ਜੀ ਅੱਜ ਦਾ ਸਟਾਰਟ। ਚਲੋ ਬਾਬਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਸਭ ਤੇ ਮਿਹਰ ਭਰਿਆ ਹੱਥ ਰੱਖੇ। ਆਹ ਸਮਰਾਲਾ ਚੌਂਕ ਦਾ ਜੀ, ਪਾਣੀ ਦੇਖੋ ਕਿੱਦਾਂ ਭਰਿਆ ਹੋਇਆ। ਦੱਸਿਆ ਹੋਇਆ ਨਾ ਤੁਹਾਨੂੰ ਪਹਿਲਾਂ ਵੀ ਕਿ ਲੁਧਿਆਣੇ ਮੀਂਹ ਪਿਆ ਨਹੀਂ ਤੇ ਲੁਧਿਆਣਾ ਡੁੱਬਿਆ ਨਹੀਂ। ਇਹ ਮੇਨ ਬੱਸ ਸਟੈਂਡ ਵਾਲਾ ਰੋਡ ਆ ਜੀ, ਪਾਣੀ ਨਾਲ ਭਰਿਆ ਹੋਇਆ ਸਾਰਾ ਹੀ, ਜਾਂਦੀਆਂ ਪਈਆਂ ਗੱਡੀਆਂ ਵਿੱਚ। ਆਂਟੀ, ਤੁਹਾਡੇ ਤੇ ਆ ਮੀਂਹ ਪੈ ਗਿਆ ਤੇ ਲੁਧਿਆਣਾ ਡੁੱਬ ਗਿਆ, ਕੀ ਕਹਿਣਾ ਚਾਹੁੰਦੀ ਆ ਕੁਛ? ਤੁਹਾਡੇ ਇੱਥੇ ਕੰਮ ਕੁੰਮ ਨਹੀਂ ਕਰਦਾ ਕੋਈ? ਆ ਬਾਬਿਓ ਦੇਖੋ, ਪਾਣੀ ਪਾਣੀ ਭਰਿਆ ਹੋਇਆ ਸਾਰੇ ਬੰਨੇ। ਉਹ ਚੁਬਾਰਾ ਇੱਕ ਟਰਾਲਾ ਦੇਖੋ ਵਿੱਚ। ਡਰਾਈਵਰ ਮਹਿਕਮੇ ਨੂੰ ਤੇ ਤੰਗੀਆਂ ਹੀ ਤੰਗੀਆਂ ਜੀ ਸਾਰੇ ਬੰਨੇ। ਤੰਗ ਹੀ ਕਰਦੇ ਨੇ ਰੋਡ ਤੇ ਲੋਕੀ ਬਸ, ਹੋਰ ਕੁਛ ਨਹੀਂ। ਮਦਦ ਨਹੀਂ ਕਰਦਾ ਕੋਈ, ਤੰਗ ਕਰਨ ਵਾਲੇ ਬਥੇਰੇ ਮਿਲਦੇ ਨੇ। ਟਰਾਲਾ ਟਰਾਲਾ ਹੀ ਹੈ ਭਾਈ, ਇਹਨੂੰ ਕਹਿੰਦੇ ਜੀ ਘੋੜਾ। ਘੋੜਾ ਹੁਣ ਸਾਡੇ ਅੱਗੇ ਅੱਗੇ ਆ ਜੀ, ਘੋੜਾ ਹੁਣ ਸਾਡੇ ਅੱਗੇ ਅੱਗੇ ਭੱਜੇਗਾ। ਬਾਬਿਓ, ਚੀਮਾ ਚੌਂਕ ਆ ਲੁਧਿਆਣੇ ਦਾ, ਇਹ ਵੀ ਡੁੱਬਿਆ ਹੋਇਆ ਦੇਖੋ। ਸਾਰੇ ਬੰਨੇ ਪਾਣੀ ਪਾਣੀ ਆ ਲੁਧਿਆਣੇ, ਅੱਜ ਮੀਂਹ ਪੈ ਗਿਆ ਕਾਫੀ। ਅੱਗੇ ਉਹ ਫਿਰ ਨਿਕਲ ਜਾਂਦਾ ਸੂਫੀਆ ਚੌਂਕ ਵਾਲਾ ਬੋਰਡ ਲੱਗਾ ਹੋਇਆ ਹੈ। ਆਪਾਂ ਬੱਚੇ ਲੈਣੇ ਆ ਇੱਧਰ ਜਾ ਕੇ। ਹੋਰ ਸੁਣਾਓ, ਸਾਰੇ ਚੜ੍ਹਦੀ ਕਲਾ ਚੋਂ ਮਿੱਤਰੋ? ਬਾਕੀ ਇਹ ਵੀ ਜੀ ਆਪਣੇ ਕਰਮਾਂ ਦਾ ਖਾਂਦੇ ਆ। ਦੇਖੋ, ਕਿਸ ਦਿਨ ਮੈਂ ਵੀ ਲੈ ਕੇ ਚੋਗਾ ਪਾਵਾਂਗਾ ਇਹਨਾਂ ਨੂੰ ਬਾਬਿਓ। ਬਾਕੀ ਬਾਬਿਓ, ਸੜਕਾਂ ਤਾਂ ਠੀਕ ਹੀ ਠੀਕ ਆ, ਇੱਥੇ ਲੁਧਿਆਣੇ ਗਲੀਆਂ ਵੀ ਡੁੱਬੀਆਂ ਹੁੰਦੀਆਂ ਨੇ। ਬਾਕੀ ਬਾਬਿਓ, ਆ ਜਿੱਥੇ ਸਾਰਿਆਂ ਨੇ ਆਪਾਂ ਆਣਾ ਹੈ, ਸੱਚੇ ਵਾਲਾ ਘਰ, ਇਹ ਗਊਸ਼ਾਲਾ ਲੁਧਿਆਣੇ ਦੀ, ਠੀਕ ਹੈ ਜੀ। ਤੇ ਇੱਧਰ ਵੀ ਸਾਰੇ ਕਿੱਥੇ ਕਿੱਥੇ ਵਿਖਾਵਾਂ ਬਾਬਿਓ ਤੁਹਾਨੂੰ, ਲੁਧਿਆਣਾ ਤੇ ਸਾਰਾ ਹੀ ਡੁੱਬਿਆ ਹੁੰਦਾ। ਇਹ ਅੱਗੇ ਜਾ ਕੇ ਨਾ ਉਹ ਆਂਦਾ ਹੈ, ਕੀ ਕਹਿੰਦੇ ਨੇ ਇਹਨੂੰ, ਗਊਸ਼ਾਲਾ ਹੈ ਜੀ ਅੱਗੇ ਜਾ ਕੇ। ਇੱਧਰੋਂ ਬੱਚੇ ਚੱਕਦਾ ਮੈਂ ਆਪਣੇ। ਕਿੰਨੀਆਂ ਕੁ ਵੀਡੀਓ ਬਣਾਵਾਂਗਾ, ਵਲੋਗ ਮੇਰਾ ਕਾਫੀ ਲੰਬਾ ਹੋ ਜਾਣਾ ਬਾਬਿਓ। ਆ ਗਊਸ਼ਾਲਾ ਦੇ ਬਾਹਰ ਦੇਖੋ ਕਿੰਨਾ ਪਾਣੀ ਭਰਿਆ। ਇੱਧਰੋਂ ਹੀ ਜਾ ਕੇ ਮੈਂ ਅੱਗੇ ਬੱਚੇ ਲੈਣੇ ਆ ਆਪਣੇ। ਆ ਨਿਆਣੇ ਵੀ ਦੇਖੋ ਸਕੂਲ ਵਾਲੇ ਵਿਚਾਰੇ ਤੰਗ ਹੋ ਰਹੇ ਨੇ। ਆ ਕਈ ਖੜੇ ਨੇ ਗੇਟ ਦੇ ਉੱਪਰ, ਦੇਖੋ। ਬੁਰਾ ਹਾਲ ਆ ਜੀ ਬਾਬਿਓ ਲੁਧਿਆਣੇ ਦਾ। ਤੇ ਉਹ ਕਹਿਣਾ ਚਾਹੁੰਦੇ ਕੁਛ? ਆ ਨਿਆਣੇ ਤੰਗ ਹੋ ਰਹੇ ਦੇਖੋ ਸਕੂਲ ਵਾਲੇ। ਹਾਂਜੀ ਬਾਬਿਓ, ਸਕੂਲ ਆ ਗਿਆ ਮੈਂ। ਪਿੱਛੇ ਸਾਡੇ ਬੱਸਾਂ ਖੜੀਆਂ ਹੋਈਆਂ ਨੇ। ਬਾਕੀ ਹੋਰ ਸੁਣਾਓ, ਸਾਰੇ ਠੀਕ ਠਾਕ ਹੋ ਮਿੱਤਰੋ? ਚੜ੍ਹਦੀ ਕਲਾ 'ਚ ਹੋ?